ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਚੱਲ
ਡਿਪਟੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਤੋਕੜਾਂ ਗੱਭਣਾਂ ਮੱਝਾਂ, ਇੱਕ ਸੂਈ ਸਵਾਈ ਤੇ ਇੱਕ ਨੀਲੀ ਦੀ ਖੀਰੀ ਕੱਟੀ ਤੁਹਾਨੂੰ ਦਿਖਾਉਣੀ ਆ।
ਆ ਠੀਕ ਹੈ ਭਾਜੀ।
ਆਹ ਦੇਖ ਸਕਦੇ ਜੀ, ਆਹ ਕੱਟੀ ਤੁਹਾਨੂੰ ਦਿਖਾਉਣੀ ਨੀਲੀ ਦੀ, ਬਿੱਲੀਆਂ ਅੱਖਾਂ ਵਾਲੀ ਆ ਤੇ ਬਿਲਕੁਲ ਗੋਲ ਸਿੰਗ ਦੀ ਆ। ਤੇ ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਕ ਕੇ ਪਸ਼ੂ ਖਰੀਦੋ ਜੀ। ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਤੇ ਸੂਈ ਸਵਾਈ ਆਪਣੀ ਦੋ ਟਾਈਮ ਚੋ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਜੀ।
ਤੇ ਨਾਮ ਦੱਸ ਦੇ ਕਰੀ ਫਿਰ।
ਨਾ ਭਾਈ ਡਿਪਟੀ ਜੀ, ਪਿੰਡ ਚੱਕ ਜੇ ਮਿਸ਼ਰੀ ਖਾਨ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ। ਮੇਰਾ ਨੰਬਰ ਹੈਗਾ 9781984725 ਜੇ ਭਾਜੀ।
ਠੀਕ ਹੈ ਜੀ।
ਹਾਂਜੀ।
ਅੱਜ ਮੱਝਾਂ ਤਿੰਨ ਤੇ ਇੱਕ ਕੱਟੀ ਹੈ ਨਾ?
ਇੱਕ ਕੱਟੀ ਭਾਜੀ। ਮੱਝਾਂ ਦੇ ਭਾਜੀ ਇੰਨੀ ਕਿਰਪਾ ਨਾ ਮਹਾਰਾਜ ਦੀ ਵੀ ਜਿੰਨੀਆਂ ਪਾਈਏ ਨਾ, ਜਿੰਨੀਆਂ ਆਪਾਂ ਪਾਈਏ ਓਨੀਆਂ ਮਹਾਰਾਜ ਦੀ ਇੰਨੀ ਕਿਰਪਾ ਵਿਕ ਜਾਂਦੀਆਂ ਜੀ।
ਅੱਛਾ। ਅੱਛਾ। ਠੀਕ ਆ।
ਹਾਂਜੀ, ਬਹੁਤ ਭਾਜੀ ਮੰਨ ਲਓ ਨਾਂ ਬਣਿਆ ਮੰਨ ਲਓ ਜੀ।
ਇਹ ਆ ਵੀ ਚੀਜ਼ ਚੰਗੀ, ਮਤਲਬ ਚੀਜ਼ ਦੇ ਹਿਸਾਬ ਨਾਲ ਮੁੱਲ ਪਾਵਾਂਗੇ ਤੇ ਆਪੇ ਵੇਚ ਹੀ ਜਾਣਾ।
ਹਾਂਜੀ, ਚੀਜ਼ ਦੇ ਹਿਸਾਬ ਨਾਲ। ਬਾਕੀ ਭਾਜੀ ਕੰਮ ਸਾਫ ਸੁਥਰਾ ਕਰਨਾ ਚਾਹੀਦਾ ਸਾਰਿਆਂ ਨੂੰ ਨਾ।
ਹਾਂਜੀ ਹਾਂਜੀ।
ਕੰਮ ਭਾਜੀ ਐ ਕੱਲੀ ਕੱਲੀ ਚੀਜ਼ ਦੱਸ ਕੇ ਦੇਈਦੀ ਆ।
ਹਾਂਜੀ ਹਾਂਜੀ।
ਮੈਂ ਨਾ ਭਾਜੀ ਭਾਵੇਂ 6 ਪਾ ਦਾਂ, 8 ਪਾ ਦਾਂ, ਮਹਾਰਾਜ ਦੀ ਕਿਰਪਾ ਵਿਕ ਜਾਂਦੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਵਿਕਦਾ ਹੀ ਰਵੇ ਤੇ ਚੰਗਾ ਹੈ।
ਹਾਂ, ਵੇਖਦਾ ਭਾਜੀ ਸੋਹਣਾ ਲੱਗਦਾ। ਚਲੋ 1000 2000 ਨਾਲ ਭਾਜੀ ਨੂੰ ਫੜਾ ਦੇਣਾ, ਮੈਂ ਨਿੱਕੇ ਨਿੱਕੇ ਮੁੱਲ ਕਰਕੇ ਦੇ ਦੇਣਾ।
ਹਾਂਜੀ ਹਾਂਜੀ।
ਜੇ ਇਹਦੇ ਭਾਜੀ ਰਿਕਾਰਡ ਦਾ ਪਤਾ ਹੋਵੇ ਨਾ ਸਾਨੂੰ, ਇਹ ਉਹਦਾ ਦੱਸ ਦਿੰਦੇ ਵੀ ਇਹਦਾ ਆਹ ਰਿਕਾਰਡ ਜੀ।
ਠੀਕ ਹੈ। ਹਾਂ ਹਾਂਜੀ।
ਹੁਣ ਭਾਜੀ ਇਹ ਕੱਟੀ ਲਿਆਂਦੀ ਆ, ਕੱਟੀਆਂ ਤੁਹਾਡੇ ਸਾਹਮਣੇ ਆਪਾਂ ਕਿੰਨੀਆਂ ਵੇਚਦੇ ਆ, ਪਰ ਆਪਾਂ ਕਹਿ ਦਿੰਦੇ ਭਾਜੀ ਇਹਦਾ ਸਾਡੇ ਮਾਂ ਬਾਰੇ ਨਹੀਂ ਪਤਾ।
ਹਾਂਜੀ। ਹਾਂਜੀ।
ਪਰ ਭਾਜੀ ਜਿਹੜੀ ਕੱਟੀ ਲਿਆਂਦੀ ਨਾ, 16 17 ਕਿਲੋ ਵਾਲੀ ਮਾਂ ਦੀ ਧੀ ਆ, ਜਿਹਦਾ ਸਾਨੂੰ ਪਤਾ ਹੈ, ਪਿੱਛੋਂ ਗੱਲ ਕਰਾ ਦਾਂਗੇ ਜਿੱਥੋਂ ਲਈ ਝੋਟੀ।
ਹਾਂਜੀ ਹਾਂਜੀ। ਅੱਛਾ। ਠੀਕ। ਚਲੋ ਉਹ ਵੀ ਬਾਅਦ ਚ ਵਿਖਾਉਂਦੇ, ਪਹਿਲਾਂ ਕਿੱਧਰ ਆ ਤੋਕੜ ਗੱਭਣ ਤੋਂ ਸ਼ੁਰੂ।
ਹਾਂ, ਉਹ ਬਾਅਦ ਚ ਖਾਂਦੇ ਆਹ ਭਾਜੀ ਤੋਕੜ ਗੱਭਣ ਝੋਟੀ ਆ ਗਈ ਜੀ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਭਾਜੀ 3.5 ਮਹੀਨੇ ਚੈੱਕ ਕੱਲ ਕਰਾਈ ਆ, 3 ਦਿਨਾਂ ਦੀ ਸਾਡੀ ਗਰੰਟੀ ਜੀ।
ਅੱਛਾ।
ਕੋਈ ਚੈੱਕ ਆਪਣੀ ਕਰਾ ਕੇ ਸਾਨੂੰ ਫੋਨ ਲਾ ਦੇ, ਨਹੀਂ ਸਾਡੀ ਗੱਡੀ ਚੋਂ ਲਾਉਂਦਿਆਂ ਸਾਰੇ ਚੈੱਕ ਭਾਵੇਂ ਕਰਾ ਲਈ।
ਅੱਛਾ। ਹਾਂਜੀ। ਗੱਡੀ 'ਚ ਲੱਥਦੇ ਸਾਰੇ ਚੈੱਕ ਕਰਾ ਲਏ ਕੋਈ ਹਨਾ।
ਭਾਵੇਂ ਭਾਜੀ 3-4 ਦਿਨਾਂ ਦੀ ਸਾਡੀ ਗਰੰਟੀ ਜੇ। ਮੁੜ ਕੇ ਜਿਹੜਾ ਇੱਕ ਦੂਜੇ ਨੂੰ ਮਾੜੀ ਗੱਲ ਆਪਾਂ ਮੰਨ ਲਓ ਡੰਗਰ ਹੈ ਭਾਜੀ, ਮੁੜ ਕੇ ਜਾ ਕੇ ਵਾਧਾ ਘਾਟਾ ਭਾਜੀ 100 ਹੋ ਜਾਂਦਾ।
ਹਾਂਜੀ ਹਾਂਜੀ। ਹਾਂਜੀ।
ਹਾਂ, ਸਾਹ ਵਾਲੀਆਂ ਚੀਜ਼ਾਂ ਭਾਜੀ।
ਤੇ
ਇਹ ਭਾਜੀ ਆਪਣਾ ਮੰਨ ਲਓ ਲਿਆਂਦੀ ਪਰਸੋਂ ਦੀ ਵੈਸੇ, ਤੇ ਮੰਨ ਲਓ ਥੋੜਾ ਜਿਹਾ ਵੰਡ ਵੁੰਡ ਘੱਟ ਖਾਣ ਡਈ ਆ।
ਹਾਂਜੀ।
ਦੁੱਧ ਮੈਂ ਕੋ 8 ਕਿਲੋ ਸੀ, ਤੇ ਮੰਨ ਲਓ ਮੈਂ ਤਾਂ ਆਖਿਆ ਮੇਰੇ ਕੋਲ 10 ਕਿਲੋ ਭਾਵੇਂ ਕਰਦੇ, ਚਵਾ ਬੜਾ ਲੱਗਾ ਮੈਂ ਦਾ, ਭੂਰ ਨਹੀਂ ਛੱਟਾ ਨਹੀਂ ਹੈਗਾ।
ਹਾਂਜੀ ਹਾਂਜੀ। ਅੱਛਾ। ਹਾਂਜੀ।
ਹੁਣ ਭਾਈ 6 ਕਿਲੋ ਦੁੱਧ ਜੀ, ਥੋੜਾ ਵੰਡ ਘੱਟ ਖਾਦਾ ਮੈਂ ਤੇ ਦੁੱਧ ਭਾਜੀ ਇਹ 13-14 ਕਿਲੋ ਵੀਰ ਨੇ ਨਿਕਾ ਦਿੱਤਾ ਹੈ।
ਅੱਛਾ। ਤੇ ਸੱਜਰ ਨੇ ਕਿੰਨਾ ਕੱਢਿਆ ਇਹਨੇ ਦੁੱਧ? ਤੋਰੋ ਫਿਰ ਇੱਕ ਵਾਰੀ।
ਹਾਂਜੀ, ਐਵੇਂ ਭਾਜੀ ਜ਼ਿਆਦਾ ਕਹਿ ਦਈਏ, ਪਰ ਚੋਣ ਭਾਜੀ ਇਹੋ ਜਿਹੀ ਲੱਗੀ ਆ ਵੀ ਗਾਂਹ ਦੀ ਗੱਲ ਆ।
ਠੀਕ ਆ।
ਹਾਂਜੀ, ਬਿੱਲੀਆਂ ਅੱਖਾਂ ਵਾਲੀ ਵੇਖ ਲਓ, ਬੱਗੀ ਮੁੱਛ ਵਾਲੀ ਮੈਂ ਆ। ਇਹ ਵੀ ਤੀਜਾ ਸੂਆ ਮੈਂ ਨੇ ਸੁਣਾ ਜੀ, ਤੇ ਚੋਣ ਭਾਜੀ ਬਹੁਤੀ ਲੱਗੀ ਹੈ।
ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ, ਉਸ ਤਰ੍ਹਾਂ ਥੋੜੇ ਸ਼ਾਂਤ ਸੁਭਾਅ ਦੀ ਆ।
ਹਾਂਜੀ, ਹਾਂ, ਉਸ ਤਰ੍ਹਾਂ ਭਾਜੀ ਟੀਕੇ ਨਾਲ ਵੀ ਲੱਤ ਨਾ ਮਾਰੂ ਮੈਂ, ਜੇ ਕਿਤੇ ਜਾ ਕੇ ਟੀਕਾ ਵੀ ਲਾਊ ਤੇ ਲੱਤ ਨਾ ਮੈਂ ਮਾਰੂ ਮੈਂ।
ਇਹ ਆ ਵੀ ਥੋੜਾ ਡਰ ਜੇ ਤੇ ਵੱਖਰੀ ਗੱਲ ਆ। ਠੀਕ ਆ।
ਹਾਂਜੀ ਹਾਂਜੀ।
ਟੀਕਾ ਵੀ ਕਹਿੰਦੇ ਜੇ ਲਵਾਓਗੇ ਤੇ ਲੱਤ ਨਹੀਂ ਮਾਰਦੀ।
ਲੱਤ ਨਹੀਂ ਭਾਜੀ ਮਾਰਦੀ ਵਾਲੀ, ਚੋਕਰ ਪਾਣੀ ਦਾ ਚੋਕਰ ਖਾਣ ਦੀ ਫੀਡ ਨਹੀਂ ਡਈ ਖਾਣ ਦੀ ਫੀਡ ਭਾਜੀ ਖਾਵੇ ਤੇ 8 ਕਿਲੋ ਦੁੱਧ ਕਰ ਸਕਦੀ ਮੈਂ, ਚਵਾਈ ਬੜੀ ਲੱਗੀ ਮੈਂ।
ਠੀਕ ਹੈ ਜੀ। ਬਾਕੀ ਬੇਲੇ ਦੀ ਚੰਗੀ ਆ। ਇਹ ਆ ਵੀ ਇਹਨੇ ਸਾਰਾ ਸਿਆਲ ਹਲੇ ਦੁੱਧ ਚਾਹ ਪਾਣੀ ਦੇ ਇਹਨੇ ਸਾਰੀ ਜਾਣਾ ਵਾ।
ਵੇਲ ਬੜੀ। ਮੈਂ ਨਾ ਭਾਜੀ ਨਹੀਂ ਰਾਜੂ ਚਾਰੋਂ ਵੀ ਚੰਗੀ ਹੈ, ਚਲੋ ਵੰਡ ਘੱਟ ਲਈ ਖਾਣ।
ਤੇ ਬਾਕੀ ਆਉਣ ਵਾਲੇ ਸਮੇਂ 'ਚ ਇਹਨੇ ਸੂਣਾ ਬੜੇ ਵਧੀਆ ਸਮੇਂ ਤੇ ਆ।
ਮੈਂ ਨਾ ਭਾਜੀ 3.5 ਮਹੀਨੇ ਚੈੱਕ ਪਾਸ ਤੇ ਕੋਈ ਚੈੱਕ ਆਪਣੀ ਕਰਾ ਲੇ, ਐ ਤਸੱਲੀ ਕਰਾ ਲੇਗੇ ਭਾਵੇਂ।
ਹਾਂਜੀ। ਆਹ ਦੇ ਸਾਡੇ ਥਣ ਵੀ ਇਹਦੇ ਅਗਲੇ ਪਿਛਲੇ ਚੰਗੇ ਲੱਗੇ ਆ।
ਪੋਲੀ ਭਾਜੀ ਰੂ ਵਰਗੀ ਹੋਊ। ਹਾਂਜੀ, ਪੂਰੀ ਨਸਲ ਦੀ ਮਹੀਂ ਆਗੇ।
ਤੇ ਆ ਇੱਧਰ ਇੱਕ ਵਾਰੀ ਤੁਹਾਨੂੰ ਦਿਖਾ ਦਈਏ, ਦੇ ਸਕਦੇ ਜੇ ਥਣਾਂ ਦਾ ਸਾਈਜ਼ ਗੈਪ ਵੀ ਤੇ ਮਿਲਕ ਮੇਨ ਵੀ ਚੰਗੀ ਲੱਗੀ ਆ।
ਮੈਂ ਨਾ ਭਾਜੀ 6 ਕਿਲੋ ਦੁੱਧ ਜੀ।
ਤੇ ਮੁੱਲ ਫਿਰ ਵੀਰ ਜੀ ਇਹਦਾ ਕਿੰਨਾ ਕੁ?
ਮੁੱਲ ਭਾਜੀ ਦਾ ਛੋਟਾ ਜਿਹਾ ਜੀ, ਕੋਈ 72 ਨਹੀਂ, ਕੋਈ 71 ਨਹੀਂ, 72 ਨਹੀਂ, ਹਾਂ ਨਾ 70 ਚੋਂ 3 ਭਾਜੀ ਛੱਡਾਂਗੇ ਤਾਂ 67,000 ਦੀ ਭਾਜੀ ਦੇ ਦਾਂਗੇ।
ਅੱਛਾ, 67,000 ਦੀ,
ਤੋਕੜ ਗੱਭਣੇ ਭਾਜੀ ਤੁਹਾਡੇ ਸਾਹਮਣੇ।
65,000 ਦੀ ਦੇ ਦਿਓ।
65 ਦੀ ਦੇ ਦਈਏ ਭਾਜੀ, ਹਾਂ ਨਾ 63.5 ਦੀ ਹੋਣੀ ਜੀ।
ਹਾਂਜੀ। ਅੱਛਾ, ਪੂਰੇ 63 ਹੀ ਕਰ ਦੋਗੇ?
ਹਾਂਜੀ ਹਾਂਜੀ,
63.5 ਦਾ ਕੀ ਹਿਸਾਬ?
ਚਲੋ ਭਾਜੀ 63 ਕਰ ਦਾਂਗੇ, ਤੁਹਾਡੀ ਤੇ ਮੋੜੀ ਦੀ ਨਹੀਂ ਹੈ, ਬਾਕੀ ਵੀਰ ਭਰਾ ਮੁੜ ਕੇ ਹੋਰ ਘਟਾਉਂਦੇ ਜੇ। ਇੰਨੀ ਕੁ ਹੱਥ ਜੋੜ ਕੇ ਬੇਨਤੀ ਹੈ ਵੀ 63,000 ਦੀ ਨਹੀਂ ਹੋਣੀ ਜੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੁਣ ਆ ਜਿਹੜੀ ਸੂਈ ਸਵਾਈ ਆ?
ਇਹ ਭਾਜੀ ਸੂਈ ਸਵਾਈ ਜੀ।
ਠੀਕ ਆ।
ਇਹ ਭਾਜੀ ਪਹਿਲੀ 2 ਤਰੀਕ ਦੀ ਮੈਂ ਸੂਈ ਆ, ਮਗਰ ਇਹਦੇ ਕੱਟਾ ਜੀ। ਅੱਜ 22-23 ਦਿਨ ਮੰਨ ਲਓ ਸੂਈ ਨੂੰ ਹੋ ਗਏ ਜੀ।
ਠੀਕ ਆ। ਹਾਂਜੀ।
22-23 ਤਰੀਕ ਆ ਜੀ, 23 ਤਰੀਕ ਆ ਭਾਜੀ ਅੱਜ।
ਠੀਕ ਹੈ।
ਇਹ ਕੱਟਾ ਮਨਾਇਆ ਮੰਨ ਲਓ ਬਾਅਦ ਚ ਲਵਾ ਦੇਣ ਫਿਰ ਤੋਰਦੀ ਆ ਕੱਟਾ ਜੀ।
ਠੀਕ ਹੈ, ਚਲੋ ਤੋੜ ਦਿਓ ਪਹਿਲਾਂ ਇੱਕ ਵਾਰੀ ਫਿਰ।
ਹਾਂਜੀ, ਇਹ ਕੋ ਭਾਜੀ ਦੁੱਧ ਨਾ ਵੀਰਾਂ ਦਾ ਨਾ ਮੰਨ ਲਓ ਆਂਦੇ ਘਰੇ ਵਿਆਹ ਵੂ ਸੀ, ਜਿਹੜੀ ਗੱਲ ਭਾਜੀ ਥੋੜਾ ਜਿਹਾ ਨਾ ਦੁੱਧ ਹੈਗਾ 11 ਕਿਲੋ ਮੈਂ ਕੋ। ਹੁਣ ਭਾਜੀ 10 ਕਿਲੋ ਦਾ ਅੰਦਰ ਹੀ ਕਹਿ ਕੇ ਦਵਾਂਗੇ।
ਅੱਛਾ, 10 ਕਿਲੋ ਤੋਂ ਅੰਦਰ ਹੀ ਆ ਹੁਣ ਦੁੱਧ ਜਿਹੜਾ ਕਿ।
9 ਕਿਲੋ ਭਾਜੀ ਕੋਈ ਲਾ ਲੇ। ਖੁੱਡਾ ਖੱਡਾ ਦਾ ਬੜੀ ਬੜੀ ਦੂਰ ਲੱਗਾ ਮਹੀਂ ਦਾ। ਆ ਸੂਆ ਭਾਜੀ ਪਤਾ ਗੱਲ ਜਿਆਦੀਆਂ ਨਵੀਆਂ ਮੱਝਾਂ ਦੀਆਂ, ਪੁਰਾਣੀਆਂ ਨਹੀਂ ਹੈਗੀਆਂ, ਸਾਂਭਣ ਵਾਲੀਆਂ। ਦੂਜਾ ਦੂਜਾ ਤੀਜਾ ਜਿੱਦਾਂ ਸੂਆ, ਸਿਰਫ ਮਈਆਂ ਨਾ ਥੋੜੀਆਂ ਦਿਲ ਜਿਹਾ ਨਹੀਂ ਲਾਉਂਦੀਆਂ।
ਹਾਂਜੀ ਹਾਂਜੀ। ਹਾਂਜੀ
ਆਹ ਖੁੱਡਾ ਖੱਡਾ ਭਾਜੀ ਇਹਦਾ ਕਿੱਥੇ ਕਿੱਥੇ ਲੱਗਾ ਵੇਖੋ।
ਹਾਂਜੀ। ਹਾਂਜੀ,
ਮੈਂ ਨਾ ਭਾਜੀ ਚੰਗੀ ਨਸਲ ਦੀ ਮਹੀਂ ਆ, ਬਾਕੀ ਸਾਂਭੀ ਘੱਟ ਹੈ ਕਿਸੇ। ਮੜਾ ਲਵਾ ਦਈਏ ਬੱਚਿਆਂ ਨੂੰ।
ਠੀਕ ਹੈ, ਦਿਖਾ ਦਿਓ ਫਿਰ।
ਹਾਂਜੀ, ਕੱਟਾ ਮਗਰ
ਆਹ ਕੱਟਾ ਜੇ ਇਹਦਾ।
ਹਾਂ ਭਾਜੀ ਆਵਾਜ਼ਾਂ ਮਾਰਦੇ ਟਾਈਮੋ ਟਾਈਮ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ
ਪਸਮ ਗਈ ਜੀ ਵੀਰ ਜੀ?
ਹਾਂਜੀ ਭਾਜੀ ਆ ਗਏ।
ਚਲੋ ਬੰਨੋ ਫਿਰ ਇਹਨੂੰ। ਮਗਰ ਇਹਦੇ ਕੱਟਾ ਆ,
ਕੱਟਾ ਭਾਜੀ।
ਕੱਟਾ ਹੈ ਇਹਦੇ ਮਗਰ।
ਪਤਾ ਕੀ ਗੱਲ ਹੈ ਭਾਜੀ, ਆਪਾਂ ਜੇ ਕਹੀਏ ਵੀ ਇਹ ਭਾਜੀ 15 ਦਿਨਾਂ ਦਾ, ਕਿਸੇ ਨੇ ਕਹਿਣਾ 20 ਦਿਨਾਂ ਦਾ, ਪਰ ਝੂਠ ਮਾਰ ਕੇ ਨਹੀਂ ਦੇਣਾ।
ਹਾਂਜੀ ਹਾਂਜੀ ਹਾਂਜੀ।
ਪਹਿਲੀ 2 ਤਰੀਕ ਦੀ ਸੂਈ ਹੈ, 22-23 ਦਿਨ ਅੱਜ ਸੂਈ ਨੂੰ ਹੋਏ ਜਿਹਨੂੰ। ਕੋਈ ਮਹੀਨੇ ਦਾ ਨਹੀਂ, ਕੋਈ ਦੋ ਦਾ ਨਹੀਂ, ਕੋਈ ਡੇਢ ਦਾ ਨਹੀਂ ਜੀ, ਮਹੀਨੇ ਤੋਂ ਕੱਟਾ ਅੰਦਰ ਹੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ, ਸਮਝ ਆਉਣ ਡਈ ਬਸ ਮਾਰ ਲੈ। ਵੇਖੋ ਭਾਈ ਤੂੰ ਆੜਦਾ ਜਵਾਬ ਬੜਾ ਜੀ ਮੈਂ ਦਾ ਚਲੋ ਹਾਂ।
ਤੇ ਅਗਲੇ ਥਣਾਂ ਦਾ ਸਵਾਦ ਦਿਖਾ ਦਿਓ ਵੀਰ ਜੀ।
ਆ ਜਾਓ ਭਾਜੀ, ਬਣਾ ਲੱਗ ਗਿਆ ਅਗਲੇ ਨੂੰ ਖਾ ਲਓ। ਸਵਾਲ ਆਣਾ ਭਾਜੀ, ਡੰਗਰ ਗਲਤ ਲੈਣਾ।
ਠੀਕ ਹੈ ਜੀ।
ਮਹੀਂ ਤੇ ਭਾਜੀ ਬੜੀ ਵਧੀਆ ਏ, ਸਿਰਫ ਸਾਂਭਣ ਵਾਲੀ ਥੋੜੀ ਰੁੱਖੀ ਆ, ਸਾਂਭਣ ਵਾਲੀ ਆ।
ਹਾਂਜੀ।
ਪਤਾ ਗੱਲ ਭਾਜੀ, ਕਈ ਵੀਰ ਕਹਿ ਦਿੰਦੇ ਲਿੱਸੀ ਬੜੀ ਆ।
ਹਾਂਜੀ ਹਾਂਜੀ।
ਲਿੱਸੀ ਭਾਜੀ ਕਿਹੜਾ ਇਹਨੇ ਸਿਆਲ 'ਚ ਬਹਿ ਜਾਣਾ।
ਹਾਂਜੀ। ਹਾਂਜੀ ਹਾਂਜੀ।
ਕਈ ਵੀਰ ਜ਼ਿਆਦਾ ਕਰ ਦਿੰਦੇ, ਜੇ ਅਸੀਂ ਲਿੱਸੀ ਕਹਿ ਦਈਏ ਨਾ, ਕਈ ਵੀਰ ਕਹਿੰਦੇ ਲਿੱਸੀ ਬੜੀ ਵੀਰ, ਹੋਰ ਜਾਇਜ਼ ਕਰ।
ਹਾਂਜੀ।
ਭਾਜੀ ਨਵੀਂ ਮੈਂਹ ਆ, ਤੀਜਾ ਸੂਆ ਸਾਰੀ ਮੈਂਹ ਆ।
ਹਾਂਜੀ ਹਾਂਜੀ। ਹਾਂਜੀ।
ਤੀਜਾ ਸੂਆ ਭਾਜੀ, ਚੌਥਾ ਸੂਆ ਮਹੀਂ ਬਣਦੀ ਆ ਜਾ ਕੇ।
ਹਾਂਜੀ ਹਾਂਜੀ।
ਕਈ ਵੀਰ ਕਹਿ ਦਿੰਦੇ ਆ, ਨਹੀਂ ਇਹ ਜ਼ਿਆਦਾ ਲਿੱਸੀ, ਹੋਰ ਜਾਇਜ਼ ਕਰੋ, ਉਹ ਕੰਮ ਭਾਜੀ ਨਹੀਂ ਹੋਣਾ। ਜਿਹਨੂੰ ਚੰਗੀ ਲੱਗਦੀ ਮੇਰਾ ਵੀਰ ਉਹ ਫੋਨ ਲਾਵੇ।
ਠੀਕ ਆ।
ਕੋਰੀ ਮੈਂਹ ਆ, ਸਾਂਭਣ ਵਾਲੀ ਹੈ ਬਸ।
ਇੱਕ ਥੱਲਿਆਂ ਦੇਖ ਸਕਦੇ ਜੀ।
ਹਾਂ, ਦੁੱਧ ਭਾਜੀ ਮਹੀਂ ਉਹ 9 ਕਿਲੋ ਜੇ।
ਅੱਛਾ, ਤੇ ਮੁੱਲ ਇਹਦਾ?
ਹਾਂਜੀ, 9 ਕਿਲੋ ਦੁੱਧ ਜੇ। ਇਹਦਾ ਭਾਜੀ ਮੁੱਲ ਤੇ ਭਾਵੇਂ 72 73 ਕਰੀਏ, ਇਹਦਾ ਭਾਈ 70 ਚੋਂ 3 ਛੱਡਾਂਗੇ ਜੀ, 67,000 ਦੀ ਦੇ ਦਾਂਗੇ।
ਅੱਛਾ, 65 ਦੀ ਜਾਣਦੇ ਵੀ ਕਿ?
1000 ਭਾਜੀ ਹੋਰ ਛੱਡ, 64,000।
ਅੱਛਾ, 64 ਦੀ। ਉਹ 63 ਦੀ ਤੇ ਆ 64 ਦੀ।
ਭਾਜੀ ਨਿੱਕੇ ਨਿੱਕੇ ਮੁੱਲ ਕੀਤੇ ਜੀ, ਵੇਚਣ ਵਾਲਾ ਹੀ ਕੰਮ ਕਰਨਾ ਜੀ, ਮੁੜ ਕੇ ਕਈ ਵੀਰ ਹੋਰ ਘੱਟ ਕਰੋ, ਉਹ ਕੰਮ ਨਹੀਂ ਹੋਣਾ।
ਠੀਕ ਆ। ਤੇ ਆ ਜਿਹੜੀ ਮੱਝ?
ਇਹ ਭਾਜੀ ਮਹੀਂ ਬੜੀ ਤਗੜੀ ਵੇਖੋ,
ਬਾਕੀ ਚੰਗੇ ਕੱਦ ਕਾਠ 'ਚ ਆ, ਚੰਗੇ ਰਿਕਾਰਡ ਵਾਲੀ ਹੈ।
ਮੈਂ ਨਾ ਪੂਰੀ ਨਸਲ ਦੀ ਮਹੀਂ ਆ, ਨਸਲ ਦੀ।
ਹਾਂਜੀ।
ਇੱਥੋਂ ਭਾਜੀ ਲਾਗੋਂ ਲਈ ਆ, ਇਹਦੇ ਅਗਲੇ ਥਣ ਵੀ ਉੱਡੇ ਹੋਏ ਤੇ ਮਗਰਲੇ ਵੀ, ਜਿੱਦਾਂ ਮੱਝ ਸੂੰਦੀ ਆ।
ਅੱਛਾ।
ਹਾਂ, 3 ਕਿਲੋ ਭਾਜੀ ਮਹੀਂ ਦੀ ਗਾੜ ਹੀ ਬਣ ਜਾਂਦੀ ਮਹੀਂ ਦੀ।
ਆ ਆ ਦੇਖ ਸਕਦੇ ਜੀ। ਬਾਕੀ ਮਿਲਕਵੇਨ ਵੀ ਚੰਗੀ ਮੋਟੀ ਲੱਗੀ ਆ।
ਦੁੱਧ ਨਹੀਂ ਇਹ ਭਾਜੀ ਦਿੰਦੀ, ਦੁੱਧ ਨਹੀਂ ਦਿੰਦੀ।
ਦੁੱਧ ਨਹੀਂ ਦਿੰਦੀ ਹਨਾ?
ਤੇ ਮੰਨ ਲਓ ਇਹ 8ਵਾਂ ਮਹੀਨਾ ਮੰਨ ਲਓ ਇਹਨੂੰ ਲੱਗਾ ਜੇ, ਚੈੱਕ ਕੋਈ ਕਰਾਈ ਜੇ ਜੀ, ਸੱਤਾਂ ਤੋਂ ਤਾਂ ਹੀ ਆ ਭਾਜੀ ਮਹੀਂ।
ਅੱਛਾ। ਤੇ ਦੁੱਧ ਕਿੰਨਾ ਕੁ ਚਵਾ ਦਿੰਦੀ ਸੱਜਰ?
ਦੁੱਧ ਭਾਜੀ ਇਹ 16 ਕਿਲੋ ਦਿੰਦੀ ਮੈਂ। ਹਾਂਜੀ, ਵੱਡੀ ਮੈਂਹ ਭਾਜੀ, ਕੋਈ ਚੰਗੀ ਖਾਨਦਾਨੀ ਹੈਗੀ, ਜਾਤ ਵਾਲੀ ਮਹੀਂ ਆ ਭਾਜੀ।
ਤੋਰੋ ਹਾਂ ਫਿਰ।
ਵੇਖੋ ਭਾਜੀ, ਜਾਤ ਵਾਲੀ ਨਸਲ ਦੀ ਮਹੀਂ ਭਾਜੀ ਹੈ ਵੀ ਮਿੱਠੀ, ਭਾਵੇਂ ਮੂੰਹ ਫੜ ਲਓ ਭਾਜੀ, ਜੋ ਮਰਜ਼ੀ ਦੇ ਦਿਓ।
ਆ ਦੇਖ ਸਕਦੇ ਜੀ। ਬਾਕੀ ਭਾਰੇ ਪੱਲੇ ਦੀ ਆ ਮੱਝ।
ਪੂਰੀ ਵੱਡੀ ਮੈਂਹ ਆ ਤੇ ਖਾ ਲਓ ਭਾਜੀ ਇੱਕ ਵਾਰੀ ਜਾਨਣੇ ਤੁਸੀਂ ਥਣ ਥੁਣ ਗਾੜੀਆਂ ਖਾ ਲਓ ਮਾੜੇ ਜਿਹੇ। ਵੇਖੋ ਥਣ ਭੱਜ ਕੇ ਤੇ ਗਲਾਸਾਂ ਵਰਗੇ।
ਆ ਦੇਖ ਸਕਦੇ ਥਣ ਇਹਦੇ।
ਇਸ ਤਰ੍ਹਾਂ ਹੀ ਭਾਜੀ ਥਣ ਫੜੀ ਜਾਂਦੀ। ਇਹ ਭਾਜੀ ਨਸਲਾਂ ਦੇ ਮੁੱਲ ਪੈਂਦੇ ਇੱਧਰ ਕੋ।
ਠੀਕ ਹੈ ਜੀ।
ਹਾਂ, ਇਹ ਭਾਜੀ ਮੱਝ ਨਾ ਪਿਛਲੇ ਸੂਏ 98,000 ਦੀ ਲਿਆਂਦੀ ਉਹਨੇ।
ਬਾਕੀ ਦੰਦ ਦੰਦ ਸਾਰੇ ਕਾਇਮ ਨੇ। ਅੱਛਾ।
ਐ ਤਾਂ ਭਾਜੀ ਚਲੋ ਵੇਖ ਹੀ ਆਂਦਾ ਮੈਂ ਸੱਜਰ ਲਿਆਉਣੀ ਆ, ਮੰਨ ਲਓ ਆਂਦਾ ਵੀ ਆ ਗੱਡੀ ਵੇਚਤੀ ਮੱਝ ਬੜੀ ਸੀ। ਇਹ ਥਣ ਵੇਖੋ ਭਾਜੀ।
ਬਾਕੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ।
ਲਓ ਭਾਜੀ।
ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਭਾਜੀ ਜੇ ਤਿਆਰ ਕਰ ਦਈਏ ਨਾ ਮਹੀਂ ਤੇ 95,000 ਦੀ ਮਹੀਂ ਆ, ਮੈਂ ਲੱਖੋਂ ਨਹੀਂ ਆਂਦਾ ਤੁਹਾਨੂੰ।
ਹਾਂਜੀ। ਹਾਂਜੀ।
95 96,000 ਦੀ ਮਹੀਂ ਆ। ਹੁਣ ਭਾਜੀ ਕੋਈ 82 ਨਹੀਂ, ਕੋਈ 83 ਨਹੀਂ ਤੇ ਕੋਈ 80 ਵੀ ਨਹੀਂ।
ਅੱਛਾ।
ਹਾਂ ਨਾ ਦੇ ਦਈਏ 73,000 ਦੀ।
70,000 ਦੀ ਦੇ ਦਈਏ।
70 ਚੋਂ ਵੀ ਭਾਜੀ 2000 ਦਾ ਮਾਨਤਾ 2000 ਦਾ ਹੀ ਭਾਜੀ ਹੋਣਾ ਜੀ।
ਅੱਛਾ। 68,000 ਦੀ।
ਹਾਂ, 68,000 ਦੀ, 100 ਰੁਪਈਆ ਛੋੜ ਵਾਲੇ ਕੰਮ ਜੀ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਨਿੱਕੇ ਨਿੱਕੇ ਭਾਜੀ ਰੇਟ ਆ।
ਹਾਂਜੀ।
ਬਾਕੀ ਕੋਈ ਫੋਨ ਲਾ ਲੇ, ਇਹ ਨਹੀਂ ਕਿ ਫੋਨ ਲਾਉਣ ਦਾ ਕੋਈ ਗੁੱਸਾ ਨਹੀਂ ਹੈਗਾ। ਲਾਉਣ ਨੂੰ ਭਾਵੇਂ ਕੋਈ ਗੱਲ ਨਹੀਂ, ਮੁੱਲ ਕੋਈ ਲਾ ਲੇ, ਕੋਈ ਦੇ ਦਾਂਗੇ।
ਅੱਛਾ, ਠੀਕ ਆ।
ਹਾਂਜੀ, ਉਹ ਲਓ ਭਾਜੀ, ਆ ਕੱਟੀ ਆ ਗਈ ਜੇ ਮੂੰਹ ਖੀਰੀ।
ਠੀਕ ਹੈ, ਖੀਰੀ ਆ ਇਹ ਜਿਹੜੀ।
ਖੀਰੀ ਭਾਜੀ ਦਿਖਾ ਦਈਏ ਕਰੀ
ਦਿਖਾ ਦਾ, ਦਿਖਾਉਂਦੀ ਤੇ
ਜੀ ਭਾਜੀ।
ਕਰਦੀ ਆ ਥੋੜਾ ਮੂੰਹ ਫੜਾਉਣ ਤੋਂ ਉੱਤੋਂ।
ਭਾਜੀ ਵਪਾਰੀਆਂ ਕੋ ਮੂੰਹ ਨਾ ਫੜਿਆ ਤੇ ਫਿਰ ਰੱਖਣ ਦੀ ਗੱਲ ਲੈ ਲਓ।
ਆ ਦੇ ਸਕਦੇ ਜੀ, ਪਿਓਰ ਖੀਰੀ ਹੈ, ਕੋਈ ਦੰਦ ਨਹੀਂ ਤੋੜਿਆ ਜੀ ਇਹਨੇ।
ਅਜੇ ਨਹੀਂ ਭਾਜੀ ਕੋਈ ਵੀ ਦੰਦ ਨੇ ਤੋੜਿਆ ਤੇ ਨਾ ਭੰਨਿਆ। ਇੱਧਰ ਰੱਖ ਭਾਜੀ।
ਇਹ ਸਾਰੇ ਦੰਦ ਦੇ ਉਤਰੇ ਹੀ ਨਿਸ਼ਾਨੀਆਂ ਦੀਆਂ ਦੇ।
ਹਾਂ, ਨਿਸ਼ਾਨੀ ਨਿਸ਼ੂਨੀ ਭਾਜੀ ਸਾਰੀ ਇਹਦੀ ਹੈਗੀ ਆ। ਬਿੱਲੀ ਅੱਖ ਦੀ ਕੱਟੀ ਜੀ, ਪੂਰੀ ਯਾਦ ਨਸਲ ਵਾਲੀ ਕੱਟੀ।
ਠੀਕ ਹੈ ਜੀ।
ਖਾਣਾ ਖਾਂਦੇ ਭਾਜੀ ਇਹਦੇ ਨਾਲ। ਝੋਲੀ ਝਾਲੀ ਭਾਜੀ ਬੜੀ
ਆ ਦੇ ਸਾਡੇ ਥੱਲੇ ਝੋਲੀ ਇਹਦੀ।
ਖਾਣ ਤੇ ਭਾਜੀ ਬੇਰੰਗ ਨੂੰ ਲੱਗੇ ਆ ਤੇ ਝੋਟੀ ਨੂੰ।
ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਰਿਹਾ ਜੀ?
ਇਹਨੇ ਭਾਜੀ 16-17 ਕਿਲੋ ਦੇ ਵੀਰ ਨੇ ਆਖਿਆ ਵੀ ਦਿੱਤਾ ਨਹੀਂ ਮਾਂ ਨੇ ਦੁੱਧ।
ਅੱਛਾ,
ਹਾਂਜੀ, 16-17 ਕਿਲੋ ਵਾਲੀ ਝੋਟੀ ਦੀ ਧੀ ਆ। ਹਾਂਜੀ ਭਾਜੀ, ਉਹ ਆਂਦਾ ਵੀ ਸਿਆਲ ਹੋਣ ਆਉਣ ਡਿਆ, ਡੰਗਰ ਡੁੰਗਰ ਥੋੜੇ ਵੱਝਦੇ ਬਰਾਂਡੇ ਉਹਦੇ ਚ।
ਠੀਕ ਹੈ ਜੀ।
ਜਿਹੜੀ ਗੱਲੋਂ ਆਂਦਾ ਚੱਲ ਝੋਟੀ ਦੇਣ ਨੂੰ ਜੀ ਨਹੀਂ ਕਰਦਾ।
ਹਾਂਜੀ
ਜੇ ਭਾਜੀ ਨਾ ਗਾ ਕੋਈ ਮਤਲਬ ਵੇਚੇ ਨਾ, ਤੇ ਫਿਰ ਭਾਜੀ ਤੁਹਾਨੂੰ ਪਤਾ ਦੂਜੇ ਡੰਗਰਾਂ ਦੀ ਸੇਵਾ ਨਹੀਂ ਹੁੰਦੀ।
ਹਾਂਜੀ
ਤਾਂ ਕਰਕੇ ਉਹ ਆਂਦਾ ਵੀ ਚੱਲ ਹੁਣ ਦੇਸ਼ ਇੱਕ ਦਾ ਡੰਗਰ ਭਾਜੀ ਵੇਚ ਦਈਏ ਨਾ, ਉਹ ਵੇਚਦਾ ਰਹਿੰਦਾ ਡੰਗਰ, ਮੰਨ ਲਓ ਸਾਲ ਬਾਅਦ ਇੱਕ ਦਾ ਵੇਚ ਛੱਡਦਾ।
ਹਾਂਜੀ, ਤੋਰੋ ਫਿਰ ਇੱਕ ਵਾਰੀ ਨਾ ਤੋਰ ਕੇ ਦਿਖਾਈ। ਹਾਂਜੀ,
ਦੇਖੋ ਝੋਟੀ ਦਾ ਥੋੜਾ ਦਾ
ਲੈ ਆਓ।
ਸਿੰਗ ਭਾਜੀ ਹੁਣੇ ਵੇਲੋ ਛੋਟਾ ਕਰ ਲਿਆ, ਇਹ ਉਮਰ ਕਿਹੜੀ ਇਹਦੀ?
ਸਿੰਗ ਤੇ ਬਿਲਕੁਲ ਗੋਲ ਕਰ ਵੀ ਲਿਆ ਇਹਨੇ ਜਿਹੜਾ।
ਮੰਨਾ ਭਾਜੀ ਵੇਖੋ ਤੁਸੀਂ ਛੋਟੇ ਸਿੰਗ ਦੀ, ਦੋਵੇਂ ਅੱਖਾਂ ਮਿਲਦੀਆਂ ਜੀ। ਪੂਰੀ ਕੱਟੀ ਵਧੀਆ ਉਹਦੇ। ਦੁੱਧ ਪੀਣਾ
ਤੇ ਬਾਕੀ ਕੱਟੀ ਸਾਂਭਣ ਵਾਲੀ ਆ, ਚੰਗੀ ਝੋਟੀ ਤਿਆਰ ਹੋਊਗੀ।
ਭਾਜੀ, ਕੱਟੀ ਸਾਹਮਣ ਵਾਲੀ ਕੱਟੀ ਭਾਜੀ ਦਿਲ ਨਹੀਂ ਆਉਂਦੀ, ਮਈਆਂ ਬੜੀਆਂ ਜਵਾਈ ਜੀ।
ਅੱਛਾ, ਤੇ ਇਹਦਾ ਫਿਰ ਮੁੱਲ?
ਇਹਦਾ ਭਾਜੀ ਕੋਈ 32 ਨਹੀਂ, ਕੋਈ 33 ਨਹੀਂ, 30,000 ਦੇ ਵਿੱਚੋਂ ਇਹਦਾ ਵੀ 3000 ਹੀ ਛੋੜ ਵਿੱਚ ਉਹਨੂੰ 32 33 ਦੀ ਜਿਹੜੀ ਜਾਲ ਪਾਤ ਲਈ ਨਾ, ਕਿਸੇ ਨੇ 32 33 ਦੀ ਵੀ ਕਹਿ ਦੇਣਾ ਦੇ ਦੇ ਨੂੰ, ਪਰ 30 ਚੋਂ 3 27,000 ਦੀ, 200 ਰੁਪਈਆ ਭਾਜੀ ਛੋੜ ਕਰ ਦਾਂਗੇ ਚੋਂ।
ਅੱਛਾ। ਹਾਂਜੀ ਹਾਂਜੀ। ਅੱਛਾ, ਠੀਕ ਹੈ, 27,000 ਦੀ ਇਹ ਦੇ ਦੇਣੀ ਹੈ।
ਹਾਂ, 27,000 ਦੀ ਭਾਜੀ ਦੇ ਦਾਂਗੇ, 26 ਦੀ ਭਾਜੀ ਦੇ ਦਾਂਗੇ।
ਚਲੋ।
ਹਾਂ ਨਾ ਹੀ 26,000 ਦੀ, 26,000।
ਅੱਛਾ, 26,000 ਦੀ ਦੇ ਦੇਣੀ ਹੈ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਖ ਚਾਖ ਕੇ ਚਵਾਈ ਕਰਕੇ ਤੇ ਪਾਸ ਕਰਕੇ ਖੜੋ ਜੀ।